ਜਾਖੜ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕਹੀ ਹੈ ਕਿ ਖੇਤੀਬਾੜੀ ਮਸਲੇ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ।
ਹਾਂਜੀ।
ਹਾਲਾਂਕਿ ਸਵਾਲ ਵੀ ਨਵੇਂ ਨਹੀਂ ਲੱਗੇ ਹੁਣ ਵੀ, ਜਿੰਨੇ ਵੀ ਸਵਾਲ ਲੱਗੇ ਆ। ਇਸ ਸੈਸ਼ਨ ਨੂੰ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਦੇਖੋ, ਜਿਵੇਂ ਤੁਸੀਂ ਆਪ ਗੱਲ ਕੀਤੀ, ਲਗਾਤਾਰ ਕਦੋਂ ਦਾ ਕਿਸਾਨੀ ਦਾ ਮਸਲਾ ਚੱਲ ਰਿਹਾ ਹੈ। ਸੋ ਜਿਹੜੀ ਆਪਣੀ ਕਿਸਾਨੀ ਦੀ ਜਿਹੜੀ ਫਾਊਂਡੇਸ਼ਨ ਹੈ, ਹੋਂਦ ਹੈ ਜਿਹੜੀ, ਉਹ ਆਪਣੇ ਖੇਤੀਬਾੜੀ ਨੀਤੀ ਹੈ। ਤੇ ਕਦੋਂ ਦੇ ਮਾਨ ਸਾਹਿਬ ਕਹਿ ਰਹੇ ਵੀ ਅਸੀਂ ਖੇਤੀਬਾੜੀ ਨੀਤੀ ਨਵੀਂ ਬਣਾਵਾਂਗੇ, ਉਹਦੇ ਉੱਤੇ ਕੋਈ ਵਿਚਾਰ ਵਟਾਂਦਰਾ ਕਰਾਂਗੇ, ਤੇ ਇਸ ਤੋਂ ਵਧੀਆ ਕੀ ਮੌਕਾ ਹੈ? ਮੈਂ ਤਾਂ ਕਦੋਂ ਦਾ ਕਹਿ ਰਿਹਾ ਵੀ ਇੱਥੇ ਅੱਜ ਤੁਸੀਂ ਜਥੇਬੰਦੀਆਂ ਨੂੰ ਵੀ ਬੁਲਾ ਲੈਂਦੇ, ਜਿਹੜੇ ਸਾਇੰਟਿਸਟ ਉਹਨਾਂ ਨੂੰ ਵੀ ਬੁਲਾ ਲਓ, ਸਾਰੀ ਰਾਜਨੀਤਿਕ ਦਲ ਤਾਂ ਸਾਰੇ ਇੱਥੇ ਹੈਗੇ ਹੀ ਹੈ, ਤੇ ਉਹਦੇ ਤੇ ਚਰਚਾ ਤਾਂ ਕਰੋ, ਆਪਾਂ ਆਪਣਾ ਘਰ ਤਾਂ ਸੁਧਾਰੀਏ। ਸੈਂਟਰ ਨਾਲ ਜਿਹੜੇ ਮਸਲੇ ਉਹ ਟੇਕ ਅਪ ਹੋ ਰਹੇ ਹੈ, ਪਰ ਐਟਲੀਸਟ ਆਪਣੀ ਨੀਤੀ ਦਿਖਾ ਤਾਂ ਦਿਓ ਸਾਨੂੰ ਵੀ ਉਹ ਨੀਤੀ ਕਿੱਥੇ ਕੁ ਹੈ, ਕੀ ਉਹਦੇ ਵਿੱਚ ਲੈ ਕੇ ਆਏ।
ਕਿਉਂ ਨਹੀਂ ਇਹ ਇੰਪਲੀਮੈਂਟ ਕੀਤੀ ਜਾ ਰਹੀ? ਤੁਸੀਂ ਵੀ ਉਸ ਪਾਲਿਸੀ ਮੇਕਿੰਗ ਦਾ ਪਾਰਟ।
ਨਹੀਂ, ਇੰਪਲੀਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਤਾਂ ਕਹਿ ਰਿਹਾ ਉਹਦੇ ਉੱਤੇ ਚਰਚਾ ਤਾਂ ਕਰੀਏ ਆਪਾਂ। ਮੈਂ ਐਜ਼ ਅ ਕਿਸਾਨ ਦਾ ਬੇਟਾ ਹੋਣ ਦੇ ਨਾਤੇ ਮੈਂ ਵੀ ਕੋਈ ਉਹਦੇ ਵਿੱਚ ਆਪਣਾ ਕੋਈ ਇਨਪੁਟ ਦੇਵਾਂਗਾ, ਉਹਦੇ ਉੱਤੇ ਚਰਚਾ ਤਾਂ ਕਰੀਏ। ਤੋਂ ਬਿਨਾਂ ਚਰਚਾ ਕਿਵੇਂ ਗੱਲ ਬਣੂਗੀ?
ਜਾਖੜ ਸਾਹਿਬ, ਜਿਹੜੀ ਕੇਂਦਰ ਦੀ ਤਰਫੋਂ ਨਵੀਂ ਖੇਤੀ ਮੰਡੀ ਨੀਤੀ ਦਾ ਡਰਾਫਟ ਸੂਬਿਆਂ ਨੂੰ ਭੇਜਿਆ, ਪੰਜਾਬ 'ਚ ਉਸਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ।
ਹਾਂਜੀ,
ਤੁਸੀਂ ਹਾਂ ਹਾਂ ਪੱਕੀ ਹੋ, ਨਾ ਪੱਕੀ ਹੋ?
ਨਹੀਂ, ਉਹਦੇ ਵਿੱਚ ਵੀ ਅਗੇਨ ਕੋਈ ਚਰਚਾ ਤਾਂ ਹੋਈ ਨਹੀਂ। ਸੈਂਟਰਲ ਗਵਰਨਮੈਂਟ ਨੇ ਕੀ ਮੰਗਿਆ ਸੀ? ਉਹਨਾਂ ਨੇ ਮੰਗਿਆ ਸੀ ਵੀ ਸਾਨੂੰ ਆਹ ਅਸੀਂ ਪਾਲਿਸੀ ਬਣਾਉਣਾ ਚਾਹੁੰਦੇ ਹਾਂ, ਉਹਦੇ ਤੇ ਤੁਸੀਂ ਆਪਣੇ ਸੁਝਾਅ ਦਿਓ। ਤੇ ਕੀ ਸੁਝਾਅ ਦਿੱਤੇ ਉਹ ਸਾਨੂੰ ਵੀ ਨਹੀਂ ਪਤਾ ਕੀ ਸੁਝਾਅ ਦਿੱਤੇ ਸਰਕਾਰ ਨੇ, ਉਹਦੇ ਉੱਤੇ ਚਰਚਾ ਕਰ ਲੈਂਦੇ। ਨਹੀਂ, ਮਨਾ ਕਰ ਦਿਓ, ਨੋ ਪ੍ਰੋਬਲਮ, ਮਨਾ ਕਰ ਦਿਓ, ਆਪਣਾ ਰਾਈਟ ਹੈ, ਪਰ ਤੁਸੀਂ ਆਪਣੇ ਵਿਚਾਰ ਤਾਂ ਭੇਜੋ ਵੀ ਸਾਡੇ ਪੰਜਾਬ ਨੂੰ, ਆਪਣੇ ਸੂਬੇ ਨੂੰ ਕਿਸ ਚੀਜ਼ ਦਾ ਫਾਇਦਾ ਹੋਊਗਾ। ਉਹਦੇ ਉੱਤੇ ਅੱਜ ਬਹੁਤ ਵਧੀਆ ਤੁਸੀਂ ਗੱਲ ਕੀਤੀ, ਉਹਦੇ ਉੱਤੇ ਚਰਚਾ ਕਰ ਲੈਂਦੇ ਵੀ ਆਪਾਂ ਕੀ ਬਣਾ ਕੇ ਭੇਜਣਾ, ਆਪਾਂ ਨੂੰ ਪੰਜਾਬ ਨੂੰ ਕੀ ਸੂਟ ਕਰਦਾ, ਪਰ ਉਹਦੇ ਤੇ ਕੋਈ
ਪ੍ਰਸਤਾਵ ਲਿਆਉਣ ਨੂੰ ਲੈ ਕੇ ਵੀ ਕੋਈ ਚਰਚਾ ਨਹੀਂ ਹੋਈ ਹਾਲੇ ਤੱਕ, ਕਿਉਂਕਿ ਵਿਧਾਨ ਸਭਾ ਦੇ ਵਿੱਚ ਪ੍ਰਸਤਾਵ ਲਿਆਉਣ ਦੀ ਗੱਲਬਾਤ ਵੀ ਕਹੀ ਜਾ ਰਹੀ ਸੀ ਕਿ ਲਿਆ ਕੇ ਇੱਥੇ ਵਿਧਾਨ ਸਭਾ ਦੇ ਵਿੱਚ ਪੁਖਤਾ ਤੌਰ ਤੇ ਇਸ ਨੂੰ ਰੱਦ ਕੀਤਾ ਜਾਵੇ।
ਹਾਂਜੀ, ਨਹੀਂ ਦੇਖੋ, ਗੱਲਾਂ ਬਾਤਾਂ ਹੀ ਹੋ ਰਹੀ ਹੈ। ਮੈਂ ਤੁਹਾਨੂੰ ਇੱਕ ਹੋਰ ਉਦਾਹਰਣ ਦਿੰਦਾ। ਅੱਜ ਸਵੇਰੇ ਅਗੇਨ ਇੱਕ ਖਬਰ ਲੱਗੀ ਸੀ, ਜਿਹੜੇ ਐਡੀਸ਼ਨਲ ਚੀਫ ਸੈਕਟਰੀ ਪੰਜਾਬ ਦੇ ਫਾਈਨਾਂਸ ਕਮਿਸ਼ਨਰ ਜਿਹੜੇ ਹੈ, ਉਹ ਡੀਸੀਜ਼ ਨੂੰ ਉਹਨਾਂ ਨੇ ਕੱਲ ਧਮਕਾਇਆ ਹੈ ਵੀ ਸਰਕਾਰ ਨੇ, ਪੰਜਾਬ ਸਰਕਾਰ ਨੇ ਨਵੰਬਰ ਦੇ ਵਿੱਚ ਇੱਕ ਐਨਓਸੀ ਦੇ ਰਿਗਾਰਡਿੰਗ ਇੱਕ ਪਾਲਿਸੀ ਉਹਨਾਂ ਨੇ ਲਾਗੂ ਕਰਤੀ, ਉਹ ਨੋਟੀਫਾਈ ਵੀ ਹੋ ਗਈ। ਕੱਲ ਐਫਸੀਆਰ ਤੇ ਐਡੀਸ਼ਨਲ ਚੀਫ ਸੈਕਟਰੀ ਡੀਸੀਜ਼ ਨੂੰ ਧਮਕਾ ਰਹੇ ਆ ਵੀ ਕਰਪਸ਼ਨ ਨਹੀਂ ਹੋਣੀ ਚਾਹੀਦੀ ਹੈ ਤੇ ਬਿਨਾਂ ਐਨਓਸੀ ਦੇ ਰਜਿਸਟਰੀ ਕਿਉਂ ਨਹੀਂ ਕਰ ਰਹੇ। ਇਹਦਾ ਮਤਲਬ ਕਰਪਸ਼ਨ ਹੋ ਰਹੀ ਹੈ, ਗੱਲਾਂ ਬਾਤਾਂ ਚੱਲ ਰਹੀ ਹੈ, ਇਸ ਕਰਕੇ ਉਹਨਾਂ ਨੂੰ ਧਮਕਾਣਾ ਪਿਆ।
ਤੁਹਾਡੇ ਹਲਕਿਆਂ 'ਚ ਵੀ ਹੋ ਰਹੀ ਹੈ?
ਆਹ ਤਾਂ ਜ਼ਰੂਰ ਡੈਫੀਨਿਟਲੀ ਹੋ ਰਹੀ ਹੈ ਜੀ। ਜਾ ਕੇ ਸਰਕਾਰ ਨੂੰ ਪਤਾ ਕਰੋ ਉੱਥੇ ਤਹਿਸੀਲਾਂ 'ਚ ਕੀ ਚੱਲ ਰਿਹਾ। ਮਤਲਬ ਕੱਲ ਉਹਨਾਂ ਨੇ ਡੀਜੀਪੀ ਸਾਹਿਬ ਨੇ 52 ਪੁਲਿਸ ਵਾਲੇ ਉਹਨਾਂ ਨੇ ਕਰਤੇ ਸਸਪੈਂਡ। ਅੱਜ ਫੇਰ ਖਬਰ ਆਈ ਹੋਈ ਹੈ ਕੇਐਸਆਈ ਸਾਹਿਬ ਉਹ ਗੈਂਗਸਟਰ ਦੇ ਉਹਨਾਂ ਵਿੱਚ ਉਹ ਮਤਲਬ ਲਿੰਕ ਸੀਗੇ। ਤੇ ਤੁਸੀਂ ਵੱਡੇ ਮਗਰਮੱਛ ਦੀ ਬਾਰ-ਬਾਰ ਗੱਲ ਹੁੰਦੀ ਹੈ, ਇਲੀਗਲ ਮਾਈਨਿੰਗ, ਕੋਰਟ ਨੇ ਉਸ ਦਿਨ ਹਾਈ ਕੋਰਟ ਨੇ ਕਿਹਾ ਵੀ ਇੱਕ ਕੋਈ ਬੰਦਾ ਫੜਿਆ, ਉਹ 1.5 ਲੱਖ ਰੁਪਈਆ ਰੋਜ਼ ਦਾ ਉਹ ਮਤਲਬ 2 ਨੰਬਰ ਦੀ ਕਮਾਈ ਹੈ ਤੇ ਇੱਕ ਬੰਦੇ ਦੀ 1.5 ਲੱਖ ਰੋਜ਼ ਦੀ ਕਮਾਈ ਹੈ ਇਲੀਗਲ ਮਾਈਨਿੰਗ ਦੀ, ਜਿੱਥੇ ਆਪਾਂ 20,000 ਕਰੋੜ ਰੁਪਏ ਕੱਢਣੇ ਸੀਗੇ ਉੱਥੋਂ, ਤੇ ਉਹ ਕਿੱਥੇ ਹੈ? ਕੋਈ ਚਰਚਾਵਾਂ, ਚਲੋ ਇਹ ਗੱਲਾਂ ਨਾ, ਅਗੇਨ the point is ਇਹ ਸੈਂਸਿਟਿਵ ਮੁੱਦੇ ਸਰਕਾਰ ਵਾਸਤੇ ਕਿਉਂਕਿ they have ਫੇਲਡ।
Jakhar ਸਾਹਿਬ, ਤੁਹਾਡੀ ਕੀ ਤਿਆਰੀ ਹੈ? ਤੁਸੀਂ ਕਿਹੜੇ ਮਸਲਿਆਂ ਤੇ ਗੱਲ ਕਰੋਗੇ?
ਫਲੋਰ ਦੇ ਉੱਤੇ।
ਨਹੀਂ ਕਿ ਮੌਕਾ ਮਿਲਿਆ ਤਾਂ ਮਤਲਬ ਇਹੀ ਮਸਲੇ ਦਾ ਹੀ ਹੈ ਜੀ, ਖੇਤੀਬਾੜੀ ਨੀਤੀ ਹੈ, ਆਪਣੇ ਜਿਹੜਾ ਪੰਜਾਬ ਦਾ ਪਾਣੀ ਹੈ, ਜਿਹੜਾ ਥੱਲੇ ਪੀਣ ਵਾਲਾ ਪਾਣੀ ਪੀਣ ਯੋਗ ਨਹੀਂ ਰਿਹਾ, ਸਾਡੀ ਨਹਿਰਾਂ ਬੰਦ ਪਈ ਹੈ, ਮਤਲਬ ਫਸਲ ਖਰਾਬ ਹੋ ਰਹੀ ਹੈ, ਤੇ ਮਸਲੇ ਤਾਂ ਇਹੀ ਹੈ ਜੀ।
ਔਰ ਕਾਂਗਰਸ ਦੇ ਵਿਧਾਇਕਾਂ ਵਾਲੀ ਮੀਟਿੰਗ 'ਚ ਬੈਠੋਗੇ?
ਨਹੀਂ, ਮੈਂ ਤਾਂ ਕਦੋਂ ਦਾ ਸਸਪੈਂਡਡ ਆ ਜੀ, ਤੁਸੀਂ ਬਾਰ-ਬਾਰ ਫਿਰ ਉਹੀ ਗੱਲ ਕਰਦੇ ਹੋ। ਉਸ ਮੀਟਿੰਗ 'ਚ ਤਾਂ ਮੈਂ ਬੈਠ ਕੇ ਕੀ ਕਰਾਂਗਾ ਜਦੋਂ ਉਹਨਾਂ ਨੇ ਸਸਪੈਂਡ ਹੀ ਕਰਤਾ। ਮੈਂ ਤਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ ਜਿਹੜੇ ਸਾਂਝੇ ਮੁੱਦੇ।
ਅੱਛਾ ਜਾਖੜ ਸਾਹਿਬ, ਕਿਸਾਨ ਕਹਿ ਰਹੇ ਨੇ ਕਿ ਜਿਹੜਾ